ਪੰਜਾਬ ਸਰਕਾਰ ਵੱਲੋਂ ਇੱਕ ਦਿਨ ਡੀਸੀ ਔਰ ਐਸਐਸਪੀ ਦੇ ਨਾਲ ਇਨੀਸ਼ੀਏਟਿਵ ਦੇ ਤਹਿਤ ਅੱਜ ਡਿਸਟ੍ਰਿਕਟ ਗੁਰਦਾਸਪੁਰ ਐਸਐਸਪੀ ਆਫਿਸ ਜਿਹੜੇ ਅ, ਗੁਰਦਾਸਪੁਰ ਦੇ ਜਿਹੜੇ ਮੈਰੀਟੋਰੀਅਸ ਜਿਹੜੇ ਬੱਚੇ ਸਟੂਡੈਂਟ tenth ਔਰ ਟਵੈਲਥ ਤੇ ਅਲੋਂਗ ਵਿਦ ਡੀਈਓ ਸਾਹਿਬ, ਉਹ ਅੱਜ ਐਸਐਸਪੀ ਦਫ਼ਤਰ ਆਏ ਸੀ ਐਂਡ ਉਹਨਾਂ ਦਾ ਅ, ਉਹਨਾਂ ਦੇ ਨਾਲ ਐਸਐਸਪੀ ਦਫ਼ਤਰ ਦੀ ਸਾਰੀ ਬ੍ਰਾਂਚਾਂ ਦੇ ਨਾਲ ਅਲੋਂਗ ਵਿਦ ਪੁਲਿਸ ਫੰਕਸ਼ਨਰੀ ਦੇ ਨਾਲ ਅ, ਅਸੀਂ ਉਹਨਾਂ ਦੇ ਨਾਲ ਇੰਟਰੈਕਸ਼ਨ ਕਰਵਾਇਆ ਹੈਗਾ। ਉਹਨਾਂ ਨੇ ਪੁਲਿਸ ਦੀ ਫੰਕਸ਼ਨਿੰਗ ਨੂੰ ਸਮਝਿਆ ਹੈਗਾ, ਪੁਲਿਸਿੰਗ ਦੇ ਅ, ਜਿਹੜੇ ਅ, ਤ- ਤਰੀਕੇ ਤੌਰ ਤਰੀਕੇ ਹੈਗੇ, ਗਵਰਨਮੈਂਟ ਦੇ ਇਨੀਸ਼ੀਏਟਿਵਸ ਹੈਗੇ, ਇਵਨ ਪੰਜਾਬ ਪੁਲਿਸ ਦੀ ਅ, ਜਿਹੜੀ ਫੰਕਸ਼ਨਿੰਗ ਹੈ, ਉਹਨਾਂ ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਹੈਗਾ। ਇਸ ਤੋਂ ਇਲਾਵਾ ਉਹਨਾਂ ਨੂੰ ਕਮਿਊਨਿਟੀ ਪੁਲਿਸਿੰਗ ਔਰ ਸਾਂਝ ਦੇ ਇਨੀਸ਼ੀਏਟਿਵ ਬਾਰੇ ਵੀ ਜਾਣੂ ਕਰਵਾਇਆ ਗਿਆ ਹੈ। ਅ, ਬੱਚਿਆਂ ਨੂੰ ਕਾਫੀ ਇਸ ਬਾਰੇ ਕਾਫੀ ਅਵੇਅਰਨੈਸ ਵੀ ਮਿਲੀ ਹੈਗੀ ਐਂਡ ਬੱਚਿਆਂ ਨੂੰ ਮੋਟੀਵੇਸ਼ਨ ਦੇ ਅ, ਕਿਉਂਕਿ ਉਹਨਾਂ ਨੇ ਉਹਨਾਂ ਨੇ ਉਹਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਹੈਗੀ, ਇਸ ਕਰਕੇ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈਗਾ। ਅ, ਇਸ ਤੋਂ ਇਲਾਵਾ ਇਹਨਾਂ ਨੂੰ ਅ, ਜਿਹੜੇ ਜਨਰਲ ਫੰਕਸ਼ਨਿੰਗ ਹੈਗੀ, ਅ, ਕ- ਜਿੱਦਾਂ ਕਿ ਪਬਲਿਕ ਡੀਲਿੰਗ, ਪਬਲਿਕ ਲਾਇਜ਼ਨਿੰਗ, ਉਸ ਬਾਰੇ ਵੀ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਅ, ਜਿਹੜਾ ਹੈਗਾ ਉਹਨਾਂ ਦੇ ਨਾਲ ਇੰਟਰੈਕਟ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜੇ ਸਾਡੇ ਅਫਸਰ ਸਾਹਿਬਾਨਾਂ ਦੇ ਨਾਲ ਵੀ ਇੰਟਰੈਕਟ ਕੀਤਾ ਐਂਡ ਇਸ ਕਰਕੇ ਜਿਹੜਾ ਹੈਗਾ ਅ, ਅਸੀਂ ਉਹਨਾਂ ਨੂੰ ਬਾਕੀ ਫੰਕਸ਼ਨਿੰਗ ਦੇ ਬਾਰੇ ਵੀ, ਅ, ਜਿਹਦੇ ਜਿਹਦੇ ਵਿੱਚ prevention of the crime, law and order the functioning, ਇਸ ਤੋਂ ਇਲਾਵਾ ਅ, ਅ, ਜਿਹੜੇ ਕਾਨੂੰਨ ਵਿਵਸਥਾ ਨੂੰ ਨਿਪਟਣ ਲਈ ਪੁਲਿਸ ਦੀ ਜਿਹੜੀ ਹੈਗੀ, ਪੁਲਿਸ ਔਰ ਪਬਲਿਕ ਦੇ ਜਿਹੜੇ ਇਨੀਸ਼ੀਏਟਿਵਸ ਹੈਗੇ, ਉਹਨਾਂ ਦੇ ਜਿਹੜੇ ਕੋਆਰਡੀਨੇਸ਼ਨ ਹੈ, ਉਹਨਾਂ ਨੂੰ ਮਹੱਤਤਾ ਵੀ ਇਹਨਾਂ ਨੂੰ ਦੱਸੀ ਗਈ ਸੀਗੀ। ਤੋ ਮੈਂ ਅਗੇਨ ਉਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਮੇਰੀ ਆਪਣੇ ਤਰਫੋਂ, ਪੁਲਿਸ ਪ੍ਰਸ਼ਾਸਨ ਗੁਰਦਾਸਪੁਰ ਦੀ ਤਰਫੋਂ ਬੈਸਟ ਵਿਸ਼ੇਸ ਕਹਿਣਾ ਕਿ ਉਹਨਾਂ ਨੇ ਕਾਫੀ ਜਿਹੜੇ ਮੈਰਿਟ ਤੇ ਆ ਕੇ ਕਾਫੀ ਅ, ਆਪਣੇ ਏਰੀਏ ਦਾ ਨਾਮ, ਆਪਣੀ ਫੈਮਿਲੀਜ਼ ਦਾ ਨਾਮ ਰੋਸ਼ਨ ਕੀਤਾ ਹੈਗਾ ਔਰ ਸਾਡੇ ਵੱਲੋਂ ਇਹਨਾਂ ਨੂੰ ਵਧਾਈਆਂ ਵੀ ਦਿੱਤੀ ਗਈ ਐਂਡ ਜਿਹੜੇ ਫਿਊਚਰ ਵਾਸਤੇ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ। ਇਹਦੇ ਨਾਲ ਹੀ ਅ, ਅਸੀਂ ਇਹਨਾਂ ਨੂੰ ਕਿਹਾ ਹੈ ਕਿ ਵੀ ਸਾਡੇ ਵੱਲੋਂ ਅਗਰ ਕੋਈ ਵੀ ਅ, ਅ, ਗੁਰਦਾਸਪੁਰ police the always with them and ਅਸੀਂ ਇਨ ਫਿਊਚਰ ਵੀ ਅ, ਉਹਨਾਂ ਦਾ ਕੋਈ ਕੈਰੀਅਰ ਪ੍ਰੋਸਪੈਕਟ ਵਾਸਤੇ, ਗਾਈਡੈਂਸ ਵਾਸਤੇ ਅਸੀਂ ਆਲਵੇਜ਼ ਅਵੇਲੇਬਲ ਹੈਗੇ ਸੀ। Thank you.